ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਸੋ ਵਿੱਚ ਮਸਲੇ ਮੇਰੇ ਨਾਲ ਵਿਚਾਰੇ ਨੇ, ਆਉਣ ਵਾਲੇ ਸਮੇਂ 'ਤੇ ਉਹ ਜ਼ਰੂਰ ਦੱਸਾਂਗੇ। ਉਸ ਤੋਂ ਬਾਅਦ ਬੀਤੇ ਕੱਲ ਦੀ ਗੱਲ ਹੈ, ਉਹ ਵਿਰੋਧ ਕਰਦੇ ਨੇ ਕਿ ਸਾਡੇ ਦੇਸ਼ ਦੇ ਮਰਹੂਮ ਪ੍ਰਧਾਨ ਮੰਤਰੀ ਮਨਮੋਹਨ ਸਿੰਘ, ਉਹਨਾਂ ਦੀ ਤਸਵੀਰ ਸਿੱਖ ਅਜਾਇਬ ਘਰ 'ਚ ਕਿਉਂ ਲਾਈ ਜਾ ਰਹੀ ਹੈ? ਉਹਨਾਂ ਦੀ ਪੰਥ ਦੀ ਕੌਮ ਨੂੰ ਦੇਣ ਕੀ ਹੈ? ਕਿ ਸਿਰਫ ਇੱਕ ਉਹ ਸਿੱਖ ਸੀ, ਸਰਦਾਰ ਸੀ, ਸਿਰ ਤੇ ਪੱਗ ਬੰਨ੍ਹਦਾ ਸੀ, ਇਸ ਕਰਕੇ ਫੋਟੋ ਲਾ ਦਿਓ? ਤਾਂ ਕੁਝ ਜਿਹੜੇ ਨੇ ਜਥੇਬੰਦੀਆਂ ਸਿੱਖ, ਉਹਨਾਂ ਦੀ ਇਸ ਗੱਲ ਦੀ ਵੀ ਹਮਾਇਤ ਕਰਦੇ ਨੇ। ਉਸ ਤੋਂ ਬਾਅਦ ਇਹ ਖਬਰ ਨਿਕਲ ਕੇ ਆ ਗਈ ਹੈ ਕਿ ਹੁਣ ਅਕਾਲ ਤਖਤ ਦਾ ਜਥੇਦਾਰ ਬਲਵੰਤ ਸਿੰਘ ਰਾਜੋਆਣਾ ਨੂੰ ਲਾਇਆ ਜਾ ਸਕਦਾ ਹੈ। ਰਾਜੋਆਣਾ ਕੌਣ ਨੇ? Punjab ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਦੇ ਦੋਸ਼ ਦੇ ਵਿੱਚ ਫਾਂਸੀ ਦੀ ਸਜ਼ਾ ਉਹਨਾਂ ਨੂੰ ਹੋ ਚੁੱਕੀ ਹੈ, ਪਟਿਆਲਾ ਜੇਲ੍ਹ ਚੋਂ ਬੰਦ ਨੇ। ਸਜ਼ਾ ਦਾ ਜ਼ਰੂਰ ਵਿਰੋਧ ਉਹਨਾਂ ਦਾ ਹੋ ਰਿਹਾ ਹੈਗਾ। ਸੋ ਉਹ ਸ਼ਖਸ ਨੇ। ਹੁਣ ਚਰਚਾ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਮੀਟਿੰਗ ਹੋਈ ਹੈ, ਬੈਠਕ ਹੋਈ ਹੈ ਪ੍ਰਮੁੱਖ ਵਿਅਕਤੀਆਂ ਦੀ, ਐਸਜੀਪੀਸੀ ਨਾਲ ਹੋਈ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ, ਜਿਸ 'ਚ ਲਗਭਗ ਤੈਅ ਕਰ ਲਿਆ ਗਿਆ ਤੇ ਇੱਕ ਰਸਮੀ ਐਲਾਨ ਕਰਨਾ ਬਾਕੀ ਹੈ ਕਿ ਹੁਣ ਕੁਲਦੀਪ ਸਿੰਘ ਗੜਗੱਜ ਤੋਂ ਬਾਅਦ ਰਾਜੋਆਣਾ ਜਥੇਦਾਰ ਹੋਣਗੇ ਤੇ ਜੇਲ੍ਹ ਦੇ ਵਿੱਚੋਂ ਹੀ ਜੇਕਰ ਉਹਨਾਂ ਨੂੰ ਬਾਹਰ ਆਉਣ ਦੇ ਕੋਈ ਇਜਾਜ਼ਤ ਨਹੀਂ ਮਿਲਦੀ ਤਾਂ ਆਪਣੇ ਕਾਰ ਵਿਹਾਰ ਸਾਰੇ ਉਹ ਚਲਾਉਣਗੇ। ਬੀਤੇ ਕੁਝ ਸਮਾਂ ਤੋਂ ਜੇ ਆਪਾਂ ਅਕਾਲ ਤਖਤ ਦੇ ਜਥੇਦਾਰ ਦਾ ਕਾਰਜਕਾਲ ਵੀ ਦੇਖੀਏ ਤਾਂ ਉਹ ਕਾਰਜਕਾਰੀ ਲੱਗਦੇ ਆ ਰਹੇ ਨੇ। ਹਰਪ੍ਰੀਤ ਸਿੰਘ ਹੁਣੀ ਕਾਰਜਕਾਰੀ ਸੀ, ਲੰਮਾ ਸਮਾਂ ਚਲੋ ਉਹਨਾਂ ਨੇ ਬਿਤਾਇਆ, ਫਿਰ ਇੱਕਦਮ ਹਟਾਏ ਗਏ। ਫਿਰ ਰਘਬੀਰ ਸਿੰਘ ਆਏ, ਉਹ ਵੀ ਥੋੜੇ ਸਮੇਂ ਬਾਅਦ ਹਟਾ ਦਿੱਤੇ ਗਏ ਤੇ ਹੁਣ ਗੜਗੱਜ ਜਦੋਂ ਆਏ ਨੇ ਤੇ ਵੀ ਕਾਰਜਕਾਰੀ, ਇਹਨਾਂ ਨੂੰ ਵੀ ਛੇਤੀ ਜਿਹੜਾ ਹਟਾਉਣ ਦੀ ਚਰਚਾ ਹੁਣ ਸ਼ੁਰੂ ਹੋ ਗਈ ਹੈ। ਸੋ ਸ਼੍ਰੋਮਣੀ ਅਕਾਲੀ ਦਲ ਵੀ ਕਹਿੰਦਾ ਕਿ ਪਾਰਟੀ ਵੀ ਬੜੇ ਚੁਣੌਤੀ ਵਾਲੇ ਸਮੇਂ ਚੋਂ ਲੰਘ ਰਹੀ ਹੈ, ਬੁਰੇ ਵਕਤ ਚੋਂ ਲੰਘ ਰਹੀ ਹੈ, ਪੰਥ ਲਈ, ਕੌਮ ਲਈ ਵੀ ਕਈ ਚੁਣੌਤੀਆਂ ਇਸ ਟਾਈਮ ਖੜੀਆਂ ਹੋਈਆਂ ਨੇ। ਕੋਸ਼ਿਸ਼ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਕਰਨੈਲ ਸਿੰਘ ਪੀਰ ਮੁਹੰਮਦ, ਉਹਨਾਂ ਨਾਲ ਗੱਲ ਕਰਾਂਗੇ। ਕਰਨੈਲ ਸਿੰਘ ਪੀਰ ਮੁਹੰਮਦ, ਜੇ ਫੋਨ ਰਿਸੀਵ ਹੁੰਦਾ ਤਾਂ ਕਿੰਨੀ ਕੁ ਇਸ ਖਬਰ 'ਚ ਸੱਚਾਈ ਹੈ ਜਾਂ ਕਿੱਦਾਂ ਦੀ ਉਹਨਾਂ ਦੀ ਪ੍ਰਤੀਕਿਰਿਆ ਹੈ ਜਿਹੜੀ ਆਉਂਦੀ ਹੈ।
ਹੈਲੋ,
ਪੀਰ ਮੁਹੰਮਦ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ On Air ਚੈਨਲ ਤੇ।
ਹਾਂਜੀ।
ਜੀ ਮੁਹੰਮਦ ਸਾਹਿਬ, ਇੱਕ ਗੱਲ ਉੱਠ ਕੇ ਆ ਰਹੀ ਹੈ, ਕਹਿੰਦੇ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਹੁਣ ਅਕਾਲ ਤਖਤ ਦਾ ਨਵਾਂ ਜਥੇਦਾਰ ਲਗਾਇਆ ਜਾ ਸਕਦਾ ਜੀ, ਕਿੰਨੀ ਕੁ ਸੱਚਾਈ ਹੈ ਇਸ ਖਬਰ 'ਚ?
ਇਹ ਬੀਤੇ ਦਿਨੀ ਮੈਂ ਵੀ ਸੁਝਾਅ ਦਿੱਤਾ ਸੀ, ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਪਟਿਆਲਾ ਦੇ ਦੂਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਮੀਟਿੰਗ ਬੁਲਾਈ ਸੀ ਔਰ ਉੱਥੇ ਬਹੁਤ ਸਾਰੇ ਵਿਦਵਾਨ ਪੁਰਸ਼, ਸਾਬਕਾ ਪ੍ਰਧਾਨ ਸ਼੍ਰੋਮਣੀ ਕਮੇਟੀ ਆਪਣੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਫੈਡਰੇਸ਼ਨ ਦੇ ਪੁਰਾਣੇ ਆਗੂ ਔਰ ਬਹੁਤ ਸਾਰੇ ਵਿਦਵਾਨ ਸੀ। ਉਹਨਾਂ ਦੇ ਵਿੱਚ ਮੈਂ ਗੱਲ ਕਹੀ ਸੀ ਕਿ ਜੇ ਤੁਸੀਂ ਪੰਥਕ ਸੋਚ ਆਏ ਹੋਏ ਲੋਕਾਂ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਹੋ ਜਾਂ ਉਹਨਾਂ ਨੂੰ ਜੇਲ੍ਹਾਂ ਚੋਂ ਰਿਹਾ ਕਰਾਉਣਾ ਚਾਹੁੰਦੇ ਹੋ, ਤਾਂ ਤੁਹਾਡੇ ਕੋਲ ਬਹੁਤ ਵਧੀਆ ਰਸਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਮਸਲੇ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਫੁੱਟ ਦਾ ਸ਼ਿਕਾਰ ਹੋਇਆ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਰਾਜਸੀ ਤੌਰ ਦੇ ਉੱਤੇ ਜੇ ਤੁਸੀਂ ਮਜ਼ਬੂਤ ਕਰਕੇ ਉਹਨਾਂ ਨੂੰ ਬਾਹਰ ਲਿਆਉਣਾ ਚਾਹੁੰਦੇ ਹੋ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾਓ। ਜੇ ਤੁਹਾਡੀ ਕੋਈ ਮਜਬੂਰੀ ਹੈ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਅਕਾਲ ਤਖਤ ਸਾਹਿਬ ਮੰਨਣ ਤੇ, ਤਾਂ ਤੁਸੀਂ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਉਸੇ ਤਰ੍ਹਾਂ।